ਫਿਰ ਉਹਨਾਂ ਦੇ ਮੁੰਡੇ ਤੇ ਗੋਲੀ ਮਾਰਤੀ।
ਉਹ ਉਹ ਸਰਦਾਰ ਦੇ ਮੁੰਡੇ ਦੀ ਗੋਲੀ ਮਾਰੀ। ਅੱਛਾ, ਸਰਦਾਰ ਨੇ ਮਾਰੀ ਖੁਦ?
ਸਰਦਾਰ ਨੇ ਆਪਦੇ ਮੁੰਡੇ ਦੇ।
ਅੱਛਾ।
ਫਿਰ ਮਾਰਤੀ ਉਹਦੀ ਕੁੜੀ ਦੇ।
ਆਪਦੇ ਹੱਥਾਂ ਨਾਲ ਗੋਲੀ?
ਆਪਦੇ ਹੱਥਾਂ ਨਾਲ। ਫਿਰ ਮਾਰਤੀ ਉਹਦੀ ਤੀਵੀਂ ਦੇ।
ਅੱਛਾ।
ਫਿਰ ਆਪਦੇ ਮਾਰੀ।
ਵੀ ਭੀੜ ਦੇ ਹੱਥੀਂ ਨਾ ਕਿਤੇ ਚੜ੍ਹ ਜਾਣ।
ਵੀ ਮੇਰੀ ਇੱਜ਼ਤ ਨਾ।
ਇੱਜ਼ਤ ਨਾ।
ਦੇ ਕੋਲੇ ਉਸ ਟਾਈਮ ਚ ਅਸਲਾ ਸੀ ਬਾਰਾਂ ਬੋਰ।
ਹੂੰ।
ਉਹਦੇ ਹੋਟਲ ਨੂੰ ਆ ਵੜੀ ਪਬਲਿਕ।
ਅੱਛਾ।
ਉਹਦੇ ਇੱਕ ਬੇਟੀ ਸੀ ਕਿ ਤੇਰੇ ਵਰਗਾ ਮੁੰਡਾ ਸੀ ਜਵਾਨ, ਐਡੀ ਉਹ ਲੜਕੀ ਸੀ।
ਜੀ। ਹੂੰ।
ਉਹਨੇ ਭਾਈ ਵੀਹ ਪੱਚੀ ਕਾਰਤੂਸ ਹੋਣੇ ਵਿਚਾਰੇ ਕੋਲੇ, ਹੋਰ ਤਾਂ ਕਿੰਨੇ ਕੁ ਹੋਣੇ, ਮੰਨ ਕੇ ਪੰਦਰਾਂ ਹੀ ਹੋਣ, ਚੱਲ ਵੀਹ ਲਾ ਲਾ, ਇੰਨੇ ਕੇ ਬਾਰਾਂ ਬੋਰ ਕੱਢਦੀ ਹੈ, ਉਦੋਂ ਬਾਅਦ ਤਾਂ ਨਾਲ ਹੀ ਫਟ ਜਾਣੀ।
ਅੱਛਾ। ਹੂੰ। ਹੂੰ। ਹੂੰ।
ਉਹਨੇ ਪਬਲਿਕ ਆ ਗਈ, ਉਹਨੇ ਫਾਇਰ ਮਾਰਿਆ।
ਹੂੰ। ਸਿੱਧੀਆਂ ਮਾਰੀ।
ਹਾਂ ਸਿੱਧਾ ਫਿਰ ਹੋਰ ਕੀ
ਹੂੰ। ਵੀ ਹੁਣ ਤਾਂ ਹੋਰ ਕੋਈ ਚਾਰਾ ਨਹੀਂ ਹੈ।
ਉਹਨੂੰ ਦੀਨਾ ਨਹੀਂ ਮੱਚਦਾ ਸ਼ਹਿਰ।
ਹੂੰ, ਅੱਛਾ।
ਤੇ ਸ਼ਰਾਬ ਦੇ ਡੱਕੇ ਹੋਏ ਠ- ਠੇਕਿਆਂ 'ਚ ਕਿਹੜਾ ਕੋਈ ਘੱਟ ਆਉਂਦਾ ਸੀ, ਸ਼ਰਾਬ ਪਾਮ ਪੀਂਦੇ ਲੋਕ ਉਹ।
ਹੂੰ। ਹੂੰ, ਬਿਲਕੁਲ। ਹੂੰ।
ਭਈ ਮਾਰਤੇ ਉਹਨੇ ਬਹੁਤ ਫੱਟੜ ਕਰਤੇ, ਕੁਛ ਮਰ ਗਏ।
ਅੱਛਾ। ਹੂੰ।
ਫਿਰ ਉਹਨਾਂ ਦੇ ਮੁੰਡੇ ਤੇ ਗੋਲੀ ਮਾਰਤੀ।
ਉਹ ਉਹ ਸਰਦਾਰ ਦੇ ਮੁੰਡੇ ਦੀ ਗੋਲੀ ਮਾਰੀ। ਅੱਛਾ। ਸਰਦਾਰ ਨੇ ਮਾਰੀ ਖੁਦ?
ਸਰਦਾਰ ਨੇ ਆਪਦੇ ਮੁੰਡੇ ਦੇ।
ਅੱਛਾ।
ਫਿਰ ਮਾਰਤੀ ਉਹਦੀ ਕੁੜੀ ਦੇ।
ਆਪਦੇ ਹੱਥਾਂ ਨਾਲ ਗੋਲੀ?
ਆਪਦੇ ਹੱਥਾਂ ਨਾਲ। ਫਿਰ ਮਾਰਤੀ ਉਹਦੀ ਤੀਵੀਂ ਦੇ।
ਅੱਛਾ।
ਫਿਰ ਆਪਦੇ ਮਾਰੀ।
ਵੀ ਭੀੜ ਦੇ ਹੱਥੀਂ ਨਾ ਕਿਤੇ ਚੜ੍ਹ ਜਾਣ।
ਵੀ ਮੇਰੀ ਇੱਜ਼ਤ ਨਾ।
ਇੱਜ਼ਤ ਨਾ।
ਫਿਰ ਉਹ ਭਾਈ ਆਪਦੇ ਦੇਖ ਲਾ ਮਾਰਤਾ ਉਹਨੇ ਇੱਜ਼ਤ ਪਿੱਛੇ।
ਹੂੰ।
ਫੇਰ ਭਰਾਵਾ ਅਸੀਂ ਮਤਲਬ ਉੱਥੋਂ ਫਿਰ ਆ ਜਾ ਤੂੰ ਉੱਥੇ ਨਾਲੇ ਤੋਂ।
ਹੂੰ।
ਫਿਰ ਅਸੀਂ ਤੋਂ ਤੁਰ ਲਏ।
ਤੁਸੀਂ ਫਿਰ ਕਦੋਂ ਕੁ ਨਿਕਲਦੇ ਹੋ ਨਾਲੇ ਚੋਂ ਜੀ?
ਅਸੀਂ ਉਹ ਨਾਲੇ ਤੋਂ ਸ਼ਾਮਾਂ ਨੂੰ ਨਿਕਲਦੇ ਹਾਂ, ਮੂੰਹ ਹਨੇਰਾ ਜਿਹਾ ਹੋ ਜਾਂਦਾ।
ਜਦੋਂ ਮੂੰਹ ਹਨੇਰਾ ਜਿਹਾ ਹੋ ਜਾਂਦਾ। ਹੂੰ।
ਅਸੀਂ ਨਾਲੇ 'ਚ ਵੜ ਗਏ।
ਜੀ।
ਨਾਲੇ ਦੀ ਪੁਲੀ ਐਂ ਦੀ ਮਤਲਬ ਨੀਵੀਂ ਜਿਹੀ, ਥੋੜਾ ਜਿਹੀ ਉਹ ਤੇ ਫੁੱਟ ਕੁ ਡੇਢ ਫੁੱਟ ਦਾ ਪਾਣੀ ਦਾ।
ਹੂੰ ਹੂੰ।
ਨਾਲੇ 'ਚ ਉਹ ਤੋਂ ਲਵੇ ਨਹੀਂ ਖੜ ਸਕਦਾ ਉਹ ਨਾਲੇ ਦੇ।
ਅੱਛਾ ਮੁਸ ਹੂੰ।
ਉਹ 'ਚ ਸਾਡੀਆਂ ਗਰਦਨਾਂ ਗਰਦਨਾਂ ਨੇ।
ਅੱਛਾ।
ਹਾਂ, ਅਸੀਂ ਦੇਖੀ ਜਾਂਦੇ ਹਾਂ ਪਬਲਿਕ ਨੂੰ, ਅਸੀਂ ਨਹੀਂ ਦਿੰਦੇ ਤਾਂ ਪੁਲ ਦੇ ਹੇਠਾਂ ਤੇ ਉਹਨਾਂ ਨੂੰ ਕਿਹੜਾ ਪਤਾ ਵੀ ਉਹਦੇ ਆਲੇ ਦੁਆਲੇ ਝਾੜ ਫੂਸ ਤੇ ਵੀ ਬੰਦੇ ਨੇ ਚ ਸਰਦਾਰ ਨੇ।
ਹੂੰ। ਹੂੰ, ਬਿਲਕੁਲ। ਹਾਂ। ਹੂੰ।
ਸਾਨੂੰ ਹੋਰ ਮੁਸ਼ਕ ਨਹੀਂ ਆਈ, ਉਹਦੇ ਥੱਲੇ ਅਸੀਂ ਰਹੇ।
ਹੂੰ।
ਦਿਲ ਮੌਤ ਹੈ ਨੱਚਦੀ ਤੀ ਵੀ।
ਹਾਂ, ਸਹੀ ਗੱਲ ਹੈ।
ਫੇਰ ਭਰਾਵਾ ਇੱਕ ਗੱਡੀ ਆਈ ਟੈਂਕੀ ਅੰਮ੍ਰਿਤਸਰ ਦੀ ਭਾਵਾਂ।
ਅੱਛਾ ਜੀ। ਹੂੰ। ਅੱਛਾ।
ਉਹ ਇੱਥੇ ਮੋੜ ਪੈਂਦਾ ਤੇ ਨਾ ਪਬਲਿਕ ਲੱਗੀ ਤੇ ਪਿੱਛੇ ਭਈਆ ਹੀ ਸੀ ਜ਼ਿਆਦੇ।
ਹੂੰ ਹੂੰ।
ਉਹ ਪਲਟ ਗਈ ਟੈਂਕੀ।
ਅੱਛਾ।
ਉਹ ਪਲਟ ਗਈ ਟੈਂਕੀ, ਅੰਮ੍ਰਿਤਸਰੀ ਭਾਊ ਕੁੜਤਾ ਚਾਦਰਾ ਪਾਉਂਦੇ ਨੇ।
ਹੂੰ।
ਉਹਦੇ ਕੁੜਤਾ ਚਾਦਰਾ ਪਾ ਕੇ ਪਬਲਿਕ ਨੇ ਬਾਹਰ ਕੱਢ ਲਿਆ।
ਅੱਛਾ।
ਕੱਢਿਆ ਬਾਹਰ, ਉਹ ਸਰਦਾਰ ਜੀ ਕੁੱਟੇ ਮਾਰ, ਉਹ ਭਾਵੇਂ ਟਾਇਰ ਦੇ ਲੈ ਟਰੱਕ ਦਾ ਲਵੇ ਦੁਕਾਨ ਦੀ ਟਾਇਰਾਂ ਦੀ ਟਾਇਰ ਲੈ ਉਹਨੂੰ ਵਿਚਾਰੇ ਨੂੰ ਐ ਪਤਾ ਬੰਦਾ ਮਰਦਾ ਕੀ ਨਹੀਂ ਕਰਦਾ, ਫੜ ਲਿਆ ਕਦੇ ਵੀ ਖਬਰ ਛੱਡੇ ਦੇਣ, ਉਹਨੂੰ ਅੱਗ ਲਾ ਦਿੱਤੀ।
ਹਾਂ। ਹਾਂ। ਜੀ। ਹਾਂ। ਅੱਛਾ, ਜਿਉਂਦੇ ਬੰਦੇ ਨੂੰ ਅੱਗ ਲਾਈ।
ਜਿਉਂਦੇ ਨੂੰ ਅੱਗ ਲਾਈ ਹੋਈ, ਉਹ ਵਿਚਾਰਾ ਤੜਫਦਾ ਸੀ।
ਹੂੰ।
ਉਹ ਕਹਿੰਦੇ ਵੈਂਚੋ ਸਰਦਾਰ ਕੈਸੇ ਨਾਚ ਕਰਤਾ ਹੈ।
ਅੱਛਾ।
ਉਹ ਕਹਿੰਦੇ ਸਰਦਾਰ ਜੀ ਦੇ ਵੈਂਚੋ ਕੈਸੇ ਨਾਚ ਕਰਤਾ ਹੈ, ਐਂ ਕਹਿੰਦੇ ਹੁੰਦੇ ਸਨ।
ਹੂੰ। ਜੀ।
ਚੱਲ ਜੀ, ਉਹ ਫਿਰ ਮਰ ਗਿਆ।
ਹੂੰ।
ਮਰ ਗਿਆ, ਬੈਠੇ ਰਹੇ ਸੀ, ਸ਼ਾਮਾਂ ਹੋ ਗਈਆਂ।
ਜੀ।
ਸ਼ਾਮਾਂ ਹੋ ਗਈਆਂ, ਸ਼ਹਿਰ ਇੰਦੌਰ ਦਾ ਲਾਲ ਹੀ ਲਾਲ, ਟਾਇਰਾਂ ਦੇ ਟਰੱਕਾਂ ਦੇ ਪੜਾਕੇ ਪੈ ਰਹੇ ਨੇ।
ਅੱਛਾ। ਹੂੰ।
ਉੱਥੇ ਇੱਕ ਲੱਕੜ ਦਾ ਬਾਜ਼ਾਰ ਸੀ ਗੁਜਰਾਤੀਆਂ ਦਾ।
ਜੀ।
ਉਦੋਂ ਕਰੋੜਾਂ 'ਚ ਤੇ ਹੁਣ ਤਾਂ ਮਿਲੀਅਨ 'ਚ ਹੋਣਾ।
ਹੂੰ।
ਬਹੁਤ ਮਹਿੰਗਾ ਚੰਦਨ ਦਾ, ਆਮ ਜੋ ਮਤਲਬ ਲੱਕੜ ਲਾ ਲਾ ਤੂੰ ਦਿੱਲੀ ਨਾਲੋਂ ਬੜਾ ਹੁੰਦਾ ਉਹ।
ਜੀ। ਹੂੰ। ਜੀ।
ਉਹਨੂੰ ਅੱਗ ਲਾਤੀ,
ਅੱਛਾ, ਬਾਜ਼ਾਰ ਨੂੰ ਅੱਗ ਲਾਤੀ।
ਸਭ ਉੱਥੇ ਲੁੱਟੇ ਜਾਂਦੇ ਸੀ, ਝੁੱਗੇ ਮਾਰ ਲੋਕ ਸੀ।
ਹੂੰ ਹੂੰ। ਦੇਸ਼ ਦੁਨੀਆ 'ਚ ਵੱਸਦੇ ਪੰਜਾਬੀਆਂ ਖੁਸ਼ ਆਮਦੀਦ, ਸਵਾਗਤ ਆ ਤੁਹਾਡਾ। ਅੱਜ ਸਾਡੇ ਨਾਲ ਸੁਰਿੰਦਰਪਾਲ ਉਰਫ ਸ਼ਿੰਦਾ ਜੀ ਮੌਜੂਦ ਰਹਿਣਗੇ, ਜਿਨ੍ਹਾਂ ਨੇ ਚੁਰਾਸੀ ਵਾਲੇ ਸੰਤਾਪ ਨੂੰ ਆਪਣੇ ਤਨ ਤੇ ਹੰਢਾਇਆ। ਇਹਨਾਂ ਦਾ ਟਰਾਂਸਪੋਰਟ ਦਾ ਕੰਮ ਸੀਗਾ, ਟਰੱਕ ਲੈ ਕੇ ਬਾਹਰਲੇ ਸੂਬਿਆਂ ਦੇ ਵਿੱਚ ਜਾਂਦੇ ਸਨ। ਬਾਪੂ ਜੀ, ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਬੇਟਾ।
ਠੀਕ ਹੋ ਜੀ? ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਤੇ ਜੇਕਰ ਆਪਾਂ ਚੁਰਾਸੀ ਵਾਲੇ ਸੰਤਾਪ ਦੀ ਗੱਲ ਕਰੀਏ, ਕਿਵੇਂ ਹੰਢਾਇਆ, ਕਿਵੇਂ ਤੁਸੀਂ ਇਸ ਚੀਜ਼ਾਂ ਨੂੰ ਲਵੋਂ ਦੇਖਿਆ, ਕਿੱਥੇ ਕਿੱਥੇ ਜਾਂਦੇ ਹੁੰਦੇ ਸੀ ਉਸ ਟਾਈਮ ਦੇ ਵਿੱਚ ਟਰੱਕ ਲੈ ਕੇ?
ਅਸੀਂ ਉਸ ਟਾਈਮ 'ਚ ਹੈਦਰਾਬਾਦ, ਬੰਗਲੌਰ ਜਾਂਦੇ ਹੁੰਦੇ ਸੀ, ਟਰੱਕ ਲੈ ਕੇ ਇੰਦੌਰੋਂ ਬੰਗਲੌਰ ਨੂੰ ਵਗ ਜਾਂਦੇ ਸੀ।
ਅੱਛਾ ਜੀ। ਠੀਕ ਹੈ ਜੀ।
ਉੱਥੇ ਗੱਲਾ ਗੁੱਲਾ ਢੋਂਦੇ ਆਪਣੇ, ਕਣਕ ਦਾਲਾਂ ਕਹਿੰਦੇ, ਉਹ ਗੱਲਾ ਕਹਿ ਦਿੰਦੇ ਲੋਕ, ਤੇ ਉੱਧਰ ਚਲਾਉਂਦੇ ਹੁੰਦੇ ਸੀ।
ਹੂੰ। ਜੀ।
ਐਸਾਂ ਗੱਡੀਆਂ ਹੁੰਦੀਆਂ ਉਦੋਂ, ਐਲ ਪੀਆਂ ਜਾਂ ਐਸਾਂ, ਟਰਾਲੇ ਟਰੂਲੇ ਤਾਂ ਬਾਅਦ ਚ ਆਏ ਨੇ ਨਾ ਦੋ ਹਜ਼ਾਰ ਦੋ ਤਿੰਨ ਚ, ਤੇ ਉਦੋਂ ਉੱਧਰ ਚਲਾਉਂਦੇ ਗੱਡੀਆਂ।
ਅੱਛਾ। ਜੀ। ਹੂੰ। ਜੀ। ਹੂੰ।
ਤੇ ਐਸ ਗੱਡੀ ਹੁੰਦੀ ਸਾਡੇ ਕੋਲੇ, ਤੇ ਉਦੋਂ ਦੋ ਕੁ ਲੱਖ ਦੀ ਚਾਸੀ ਹੁੰਦੀ ਸੀ, ਵੀਹ ਕੁ ਹਜ਼ਾਰ ਦੀ ਵੱਡੀ ਲੱਗ ਜਾਂਦੀ ਸੀ।
ਅੱਛਾ ਜੀ। ਅੱਛਾ ਜੀ।
ਹਾਂ, ਸਸਤਾ।
ਸਸਤਾ ਹੀ ਸੀ ਉਦੋਂ ਕੰਮ, ਮਤਲਬ ਉਹ ਉਦੋਂ ਦੇ ਹਿਸਾਬ ਨਾਲ ਤਾਂ, ਪਰ ਮਹਿੰਗਾ ਵੀ ਆ ਉਦੋਂ, ਉਦੋਂ ਵੈਲਿਊ ਬਹੁਤ ਸੀ ਪੈਸਿਆਂ ਦੀ।
ਉਦੋਂ ਦੋ ਲੱਖ ਵੀ ਵੀਹ ਲੱਖ ਵਰਗਾ ਸੀ।
ਹਾਂ, ਵੀਹ ਲੱਖ ਵਰਗਾ ਸੀਗਾ।
ਤੇ ਸਾਡੇ ਮੇਰੇ ਜੰਮਣ ਤੋਂ ਪਹਿਲਾਂ ਸਾਡੇ ਕੋਲ ਗੱਡੀਆਂ ਸੀ।
ਜੀ।
ਪਹਿਲੀ ਗੱਡੀ ਅਸੀਂ ਸਤਾਰਾਂ ਹਜ਼ਾਰ ਦੀ ਸਾਡੇ ਰਿਸ਼ਤੇਦਾਰਾਂ ਨਾਲ ਸਾਂਝੀ ਲਈ ਸੀ, ਲਾਈਟ ਮਾਡਲ ਗੱਡੀ।
ਅੱਛਾ ਜੀ। ਹੂੰ।
ਤੇ ਫਿਰ ਚਾਸੀਆਂ ਪਾਉਂਦੇ ਰਹੇ, ਪਚਾਸੀ ਚੁਰਾਸੀ ਤੋਂ ਲਾ ਕੇ ਬਿਆਸੀ ਚ ਵੀ ਪਾਈ ਸੀ।
ਜੀ।
ਤੇ ਫਿਰ ਉਦੋਂ ਉੱਧਰ ਹੀ ਰਹਿੰਦੇ ਸੀ ਗੱਡੀ 'ਚ।
ਹੂੰ।
ਮੈਂ ਕਿਸੇ ਦੀ ਗੱਡੀ ਤੇ ਉਦੋਂ ਗੱਡੀ ਸਿੱਖਿਆ ਕਰਦਾ ਸੀ।
ਅੱਛਾ ਜੀ।
ਹਾਂ, ਜਾਂ ਚੁਰਾਸੀ ਚ।
ਉਦੋਂ ਦੇ ਹਾਲਾਤ ਫਿਰ ਕੀ ਸੀਗੇ?
ਉਦੋਂ ਦੇ ਹਾਲਾਤ ਦੱਸਾਂ ਤੈਨੂੰ, ਤੋਂ ਪਹਿਲਾਂ ਤਾਂ ਹਾਲਾਤ ਬਹੁਤ ਠੀਕ ਤੇ, ਕੁਛ ਆਪਣੇ ਪੰਜਾਬੀਆਂ 'ਚ ਵੀ ਘਾਟ ਹੈ।
ਹਾਂਜੀ। ਹੂੰ। ਜੀ।
ਆਪਣੇ ਪੰਜਾਬੀ ਕੀ ਕਹਿੰਦੇ ਹੁੰਦੇ ਸੀ, ਜਿਹੜੇ ਉੱਥੇ ਰਹਿੰਦੇ ਹੁੰਦਾ ਉਹ ਇੱਧਰੋਂ ਜਾਂਦੇ ਕਹਿੰਦੇ ਆ ਗਏ ਉਹ ਪੰਜਾਬ ਵਾਲੇ, ਨਫ਼ਰਤ ਕਰਿਆ ਕਰਦੇ ਪੰਜਾਬੀ ਤੋਂ ਪੰਜਾਬੀ।
ਹੂੰ। ਅੱਛਾ।
ਉਦੋਂ ਉਹ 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 ਜਿਹੜੇ ਉੱਥੇ ਰਹਿੰਦੇ ਸੀ।
ਹੂੰ।
ਜਦ ਫਿਰ ਉਦੋਂ ਭੜਕਾਈ ਉੱਧਰਲੇ ਲੋਕਾਂ ਨੇ, ਫੇਰ ਪਤਾ ਲੱਗਿਆ ਵੀ ਆਪਣਾ ਆਪਣੀ ਹੁੰਦਾ, ਵੀ ਚਾਹੇ ਆਪਦਾ ਮਾਰੂ ਸੈਨ ਕਹਿੰਦੇ ਸ਼ਾਮੇ ਸਿੱਟੂ।
ਹੂੰ। ਜੀ, ਸਹੀ ਗੱਲ।
ਉਦੋਂ ਫਿਰ ਜਿੱਦੇ ਹੀ ਮਰਦੀ ਹੈ,
ਹੂੰ।
ਆਹ ਦਿਨ ਸੀ ਜੀਰੀ ਵੜਦੇ ਸੀ ਲੋਕ,
ਅੱਛਾ। ਜੀ।
ਆਹੀ ਦਿਨ ਜੇ ਸੀ ਮੈਨੂੰ ਲੱਗਦਾ ਹਨਾ, ਆਹੀ ਮਹੀਨਾ ਤਾਂ ਮੇਰੇ ਅੰਗਰੇਜ਼ੀ ਚ ਯਾਦ ਨਹੀਂ।
ਹੂੰ। ਹਾਂ, ਇਹੀ ਸੀ। ਜੂਨ ਸੀਗਾ।
ਨਹੀਂ, ਇੰਦਰਾ ਤਾਂ ਆਹ ਦਿਨਾਂ ਚ ਮਾਰੀ ਸੀ, ਜੂਨ ਚ ਤਾਂ ਚਿਰਾ ਉੱਥੇ ਹੋਏਗਾ ਅੰਮ੍ਰਿਤਸਰ, ਚੁਰਾਸੀ ਚ ਜੂਨ ਚ ਤਾਂ ਤੀਜੇ ਚੌ- ਚੌਥੇ ਮਹੀਨੇ ਚ ਅੰਮ੍ਰਿਤਸਰ ਅਟੈਕ ਹੋਇਆ ਸੀ।
ਹਾਂ, ਉੱਥੇ ਹੋਇਆ ਸੀ। ਹੂੰ। ਜੀ ਜੀ। ਹੂੰ।
ਉਹ ਤਾਂ ਅਕਤੂਬਰ ਨੂੰ ਮਾਰੀ ਸੀ,
ਸ਼ਾਇਦ ਇਕੱਤੀ ਅਕਤੂਬਰ ਸੀ, ਇਕੱਤੀ ਅਕਤੂਬਰ ਜੀ।
ਇਕੱਤੀ ਅਕਤੂਬਰ ਨੂੰ ਮਾਰੀ ਸੀ। ਉਹ ਤਾਂ ਆਹ ਜੀਰੀਆਂ ਦਾ ਸੀਜ਼ਨ ਸੀ।
ਜੀ ਜੀ। ਹੂੰ।
ਤੇ ਉੱਥੇ ਗੱਡੀਆਂ 'ਚ ਅਸੀਂ, ਸਾਡੇ ਬੰ- ਪਿੰਡ ਦੇ ਬੰਦੇ ਇੰਦੌਰ ਰਹਿੰਦੇ ਹੁੰਦੇ ਸੀ, ਉਹਨਾਂ ਦਾ ਘਰ ਲੋਹਾ ਮੰਡੀ ਕੋਲ ਹੀ ਸੀ, ਜਨਤਾ ਕਲੋਨੀ 'ਚ।
ਹੂੰ। ਜੀ।
ਉਹ ਮੁੰਡਾ ਸੀ ਜਰਨੈਲ, ਉਹ ਕਹਿੰਦਾ ਆਪਾਂ ਸੇਵੀਆਂ ਆਈਆਂ ਨੇ ਪੰਜਾਬੋਂ, ਸੇਵੀਆਂ ਨਾ ਖਾ ਕੇ।
ਹੂੰ। ਅੱਛਾ।
ਮਾਂ ਚੱਲ ਚਲੀ, ਗੱਡੀ ਤਾਂ ਉਰੇ ਖੜੀ ਆ, ਅਸੀਂ ਬਾਗ ਉਹ ਸਿਗਰਟਾਂ ਸੁਗਰਟਾਂ ਪੀਂਦਾ ਸੀ।
ਹੂੰ। ਅੱਛਾ। ਹੂੰ।
ਉਹ ਇੱਕ ਸਾਡੇ ਉੱਥੇ ਖੋਖੇ ਵਾਲਾ ਸੀ ਘਰ ਅੱਗੇ।
ਅੱਛਾ। ਹੂੰ।
ਉਹ ਲੋਕ ਆਪਾਂ ਤਾਂ ਕਹਿਣਾ ਹੈਲੋ ਇੱਧਰ ਆ ਜਾ, ਉਹ ਕਹਿੰਦਾ ਐ ਸੀਟੀ ਮਾਰਦੇ ਨੇ ਜੇ ਕਿਸੇ ਨੂੰ ਬੁਲਾਉਂਦੇ ਨੇ।
ਹੂੰ। ਅੱਛਾ। ਹੂੰ।
ਉਹਨੇ ਸੀਟੀ ਮਾਰੀ ਸਾਨੂੰ, ਸਾਨੂੰ ਪਤਾ ਤੇ ਉਹ ਲੋਕਾਂ ਨੇ ਬੋਲੀ ਦਾ।
ਹੂੰ। ਹੂੰ।
ਉਹ ਕਹਿੰਦੇ ਵੀ ਵੀ ਇਹ ਤੁਸੀਂ ਤੁਹਾਡੇ ਘਰ ਕਣੀ ਨਾ ਜਾਓ, ਸਰਦਾਰ ਜੀ ਉੱਧਰ ਤੋਂ ਆਗ ਲਗਾ ਰਹੇ ਬਈ ਮਤ ਜਾਓ ਉੱਧਰ, ਉੱਧਰ ਤਾਂ ਅੱਗ ਲਾਈ ਜਾਂਦੇ ਨੇ, ਤੁਸੀਂ ਉੱਧਰ ਨਾ ਜਾਓ।
ਅੱਛਾ। ਹੂੰ। ਜੀ।
ਵੀ ਅਸੀਂ ਕਿਹਾ ਫਿਰ ਕੀ? ਕਹਿੰਦਾ ਤੁਸੀਂ ਨਿਕਲੋ, ਨਿਕਲ ਜਾਓ, ਕਹਿੰਦਾ ਜਲਦੀ ਜਲਦੀ ਚੱਲ ਜੀ।
ਅੱਛਾ। ਹੂੰ।
ਇੰਨੇ ਚ ਚੱਲ ਲੋਕ ਲੱਗ ਗਏ ਅੱਗ ਇਕੱਠੇ ਹੋਣ ਲੱਗ ਗਏ।
ਹੂੰ।
ਸਾਨੂੰ ਉਹਨੇ ਆਟੋ ਰਿਕਸ਼ਾ ਕਰਾਤਾ, ਆਟੋ ਰਿਕਸ਼ਾ ਕਰਾਇਆ ਵਿਚਾਰਾ।
ਅੱਛਾ।
ਉਹ ਕਹਿੰਦਾ ਵੀਹ ਪਤਾ ਨਹੀਂ ਪੰਜਾਹ ਲੋਕ, ਮੈਂ ਸੌ ਦੋ ਸੌ ਜਿਹੜਾ ਲੈਣਾ ਤੂੰ ਸਾਨੂੰ ਕੱਢ।
ਹੂੰ।
ਉਹਨੇ ਕੀ ਕੀਤਾ, ਉਹ ਬਹਿ ਗਏ ਸੀ, ਉਹ ਬਹਿ ਕੇ ਭਾਈ ਪਬਲਿਕ ਨੇ ਘੇਰ ਲਿਆ ਆਟੋ ਰਿਕਸ਼ਾ।
ਹੂੰ। ਅੱਛਾ, ਵਿੱਚ ਤੁਸੀਂ ਬੈਠੇ ਸੀ।
ਹਾਂ, ਬੈਠੇ ਅਸੀਂ ਦੋ ਜਣੇ।
ਹੂੰ।
ਉਹ ਆਟੋ ਰਿਕਸ਼ਾ ਕਰਿਆ, ਉਹਦੇ ਭਾਈ ਡਾਂਗਾਂ ਸੋਟੇ ਵੀ ਸਰਦਾਰ ਬੈਠੇ, ਸਰਦਾਰ ਤਾਂ ਉਹੀ ਸੌ ਬੰਦੇ ਚ ਨਹੀਂ ਰਲਦਾ ਆਪਣਾ ਡੈਸ਼ਬੋਰਡ ਤਾਂ
ਅੱਛਾ। ਹੂੰ, ਬਿਲਕੁਲ ਜੀ।
ਸੌ ਬੰਦੇ ਚ ਪਤਾ ਲੱਗ ਵੀ ਸਰਦਾਰ ਹੈ।
ਹੂੰ, ਹਾਂ, ਦੂਰ ਦੂਰੋਂ ਪਤਾ ਲੱਗ ਜਾਂਦਾ।
ਹਾਂ, ਆਪਣੇ ਸਾਰੇ ਸਟੇਟਾਂ ਦੇ ਬੰਦਿਆਂ ਨੂੰ ਚੱਲ ਉਹ ਭਾਈ ਲੱਗ ਕੇ ਮਾਰ, ਉਹ ਭੀੜ ਇੱਕ ਥਾਂ ਮੈਂ ਵੀ ਘਿਰ ਕੇ ਮਹਾ ਤਾਂ ਮੁਸ਼ਕਲ ਹੈ।
ਹੂੰ। ਜੀ। ਹੂੰ। ਅੱਛਾ।
ਉਹਨੇ ਭਾਈ ਕੱਢ ਲਿਆ, ਕੱਢ ਕੇ ਗਾਂ ਇੱਕ ਥਾਣਾ
ਹੂੰ। ਅੱਛਾ।
ਛੋਟਾ ਜਿਹਾ ਪੁਰਾਣਾ ਇੱਟਾਂ ਦਾ, ਦੋ ਕਮਰੇ,
ਹੂੰ। ਜੀ।
ਉਹ ਚ ਅਸੀਂ ਜਾ ਵੜੇ।
ਅੱਛਾ।
ਉਹ ਚ ਜਾ ਵੜੇ ਥਾਣੇ ਚ।
ਹੂੰ।
ਉਹ ਕਹਿੰਦੇ ਵੀ ਗਾਲਾਂ ਕੱਢਣ ਲੱਗੇ ਪੁਲਿਸ ਵਾਲੇ, ਹਮਾਰੀ ਮਾਤਾ ਕੋ ਮਾਰਾ, ਤੁਹਾਰੀ ਬਹਿਨ ਜੀ, ਤੁਹਾਰੇ ਐਸਾ।
ਅੱਛਾ।
ਅਸੀਂ ਕਹਿੰਦੇ ਤੁਹਾਡੀ ਮਾਤਾ ਨੂੰ ਅਸੀਂ ਕੀ ਲੈਣਾ ਮਾਰ ਕੇ, ਇਸ ਤਾਂ ਉਹਨੇ ਗੱਡੀਆਂ ਡਰਾਈਵਰ ਡਰੂਵਰ ਕਰਦਾ, ਸਾਨੂੰ ਕੀ ਲੋੜ ਹੈ, ਇੰਨੇ ਜੋਗੇ ਅਸੀਂ ਕਿੱਥੇ ਆ।
ਅੱਛਾ। ਹੂੰ।
ਉਹ ਥਾਣੇ 'ਚ ਹੋਰ ਪੰਜਾਬੀ ਆ ਕੇ ਜਾ ਕੇ
ਅੱਛਾ।
ਚਾਰ ਪੰਜਾਬੀ ਆ ਕੇ ਪਬਲਿਕ ਨੇ ਪੁਰਾਣੇ ਤਖਤਾਂ ਦਾ ਲੱਕੜ ਦਾ ਦਰਵਾਜ਼ਾ ਤੋੜਤਾ, ਪਬਲਿਕ ਅੰਦਰ ਆ ਗਈ ਥਾਣੇ 'ਚ।
ਹੂੰ। ਅੱਛਾ।
ਉਹ ਪਿੱਛੇ ਪਹਿਲਾਂ ਕਮੋਰੀਆਂ ਹੁੰਦੀਆਂ ਆਪਣੇ ਪਿੰਡਾਂ 'ਚ ਵੀ, ਉਹ 'ਚ ਉਹ ਸਰੀਏ ਨਹੀਂ ਹੁੰਦੇ ਤੇ ਐਂ ਦੋ ਤੱਕੀਆਂ ਖੁੱਲ੍ਹੇ ਕਰਦੀਆਂ, ਉਹ ਤੱਕੀਆਂ ਖੁੱਲ੍ਹੇ ਕਰੇ ਜੈਸੀ ਚਾਰ ਪੰਜ ਪੰਜਾਬੀ ਵੀ ਜਾਨ ਸਾਰਿਆਂ ਨੂੰ ਪਿਆਰੀ ਹੁੰਦੀ,
ਹਾਂਜੀ। ਅੱਛਾ। ਹਾਂ ਹਾਂ ਜੀ। ਹੂੰ।
ਉਹ ਚੋਂ ਨਿਕਲਣ ਲੱਗੇ, ਉਹ ਤਾਂ ਉਹ ਤੋਂ ਮੂਹਰੋਂ ਉਹ ਤੋਂ ਮੂਹਰੇ, ਉਹ ਮਹਾ ਕੱਲੇ ਕੱਲੇ ਆਪਾਂ ਤਾਂ ਆਪਸ ਵਿੱਚ ਮਰ ਜਾਂਗੇ।
ਹੂੰ। ਜੀ।
ਹੁਣ ਐਂ ਕੌਣ ਕਹੇ ਪਹਿਲਾਂ ਤੂੰ ਲੰਘ ਜਾ,
ਹਾਂ। ਬਿਲਕੁਲ।
ਐਂ ਕੌਣ ਕਹਿੰਦਾ ਵੀ ਪਹਿਲਾਂ ਤੂੰ ਲੰਘ ਜਾ ਮੈਂ ਮੰਗ ਮਰ ਜਾ।
ਹੂੰ, ਤੂੰ ਲੰਘ। ਹਾਂ।
ਉਹ ਕਮੀਜ਼ ਆ ਬਾਹਾਂ ਕਰਤੀਆਂ, ਉਹ ਕਮੀਜ਼ ਰਹਿ ਗਿਆ ਲੱਤ 'ਚ।
ਹੂੰ।
ਅਸੀਂ ਭੱਜ ਗਏ, ਭੱਜੇ ਹੋਏ ਇੱਕ ਪੁਰਾਣਾ ਬਾਈਪਾਸ ਹੈ, ਉਦੋਂ ਤਾਂ ਨਵਾਂ ਸੀ, ਉਹ ਐਂ ਆ ਕੇ ਐਂ ਮੋੜ ਪੈਂਦਾ,
ਅੱਛਾ। ਜੀ। ਹੂੰ। ਅੱਛਾ।
ਮੋੜ ਪੈਂਦਾ, ਉਹ ਨਾਲਾ ਗੰਦਾ ਲੱਗਦਾ।
ਹੂੰ।
ਉਹ ਜਰਨੈਲ ਕਹਿੰਦਾ ਵੀ ਮੈਥੋਂ ਤਾਂ ਭੱਜ, ਮੈਂ ਭਾਈ ਚ ਵੜ ਜਾਣਾ ਨਾਲੇ 'ਚ।
ਅੱਛਾ। ਹੂੰ।
ਅਸੀਂ ਨਾਲੇ 'ਚ ਵੜ ਗਏ।
ਜੀ।
ਨਾਲੇ ਦੀ ਪੁਲੀ ਐਂ ਦੀ ਮਤਲਬ ਨੀਵੀਂ ਜੀ, ਥੋੜਾ ਜੀ ਉਹ ਤੇ ਫੁੱਟ ਕੁ ਡੇਢ ਫੁੱਟ ਦਾ ਪਾਣੀ ਦਾ, ਨਾਲੇ 'ਚ ਉਹ ਤੋਂ ਲਵੇ ਨਹੀਂ ਖੜ ਸਕਦਾ ਉਹ ਨਾਲੇ ਦੇ।
ਹੂੰ ਹੂੰ। ਅੱਛਾ। ਮੁਸ ਹੂੰ।
ਉਹ 'ਚ ਸਾਡੀਆਂ ਗਰਦਨਾਂ ਗਰਦਨਾਂ ਨੇ।
ਅੱਛਾ।
ਹਾਂ, ਅਸੀਂ ਦੇਖੀ ਜਾਂਦੇ ਹਾਂ ਪਬਲਿਕ ਨੂੰ, ਅਸੀਂ ਨਹੀਂ ਦਿੰਦੇ ਤਾਂ ਪੁਲ ਦੇ ਹੇਠਾਂ ਤੇ ਉਹਨਾਂ ਨੂੰ ਕਿਹੜਾ ਪਤਾ ਵੀ ਉਹਦੇ ਆਲੇ ਦੁਆਲੇ ਝਾੜ ਫੂਸ ਤੇ ਵੀ ਬੰਦੇ ਨੇ ਚ ਸਰਦਾਰ ਨੇ।
ਹੂੰ। ਹੂੰ, ਬਿਲਕੁਲ। ਹਾਂ। ਹੂੰ।
ਸਾਨੂੰ ਥੋੜਾ ਮੁਸ਼ਕ ਨਹੀਂ ਆਈ, ਉਹਦੇ ਥੱਲੇ ਅਸੀਂ ਰਹੇ।
ਹੂੰ।
ਦਿਲ ਮੌਤ ਹੈ ਨੱਚਦੀ ਤੀ ਵੀ।
ਹਾਂ, ਸਹੀ ਗੱਲ ਹੈ।
ਫੇਰ ਭਰਾਵਾ ਇੱਕ ਗੱਡੀ ਆ ਗਈ ਟੈਂਕੀ ਅੰਮ੍ਰਿਤਸਰ ਦੀ ਭਾਵਾਂ, ਉਹ ਇੱਥੇ ਮੋੜ ਪੈਂਦਾ ਤੇ ਨਾ ਪਬਲਿਕ ਲੱਗੀ ਦੀ ਪਿੱਛੇ ਭਈਆ ਹੀ ਸੀ ਜ਼ਿਆਦੇ।
ਅੱਛਾ ਜੀ। ਹੂੰ। ਅੱਛਾ। ਹੂੰ ਹੂੰ ਹੂੰ।
ਉਹ ਪਲਟ ਗਈ ਟੈਂਕੀ, ਉਹ ਪਲਟ ਗਈ ਟੈਂਕੀ।
ਅੱਛਾ।
ਅੰਮ੍ਰਿਤਸਰੀ ਭਾਊ ਕੁੜਤਾ ਚਾਦਰਾ ਪਾਉਂਦੇ ਨੇ, ਉਹਦੇ ਕੁੜਤਾ ਚਾਦਰਾ ਪਾ ਕੇ ਪਬਲਿਕ ਨੇ ਬਾਹਰ ਕੱਢ ਲਿਆ।
ਹੂੰ। ਅੱਛਾ।
ਕੱਢਿਆ ਬਾਹਰ, ਉਹ ਸਰਦਾਰ ਜੀ ਕੁੱਟੇ ਮਾਰ, ਉਹ ਭਾਵੇਂ ਟਾਇਰ ਦੇ ਲੈ ਟਰੱਕ ਦਾ ਲਵੇ ਦੁਕਾਨ ਦੀ ਟਾਇਰਾਂ ਦੀ ਟਾਇਰ ਲੈ, ਉਹਨੂੰ ਵਿਚਾਰੇ ਨੂੰ ਐ ਪਤਾ ਬੰਦਾ ਮਰਦਾ ਕੀ ਨਹੀਂ ਕਰਦਾ, ਫੜ ਲਿਆ ਅਗਲੇ ਨੇ ਵੀ ਖਬਰ ਛੱਡੇ ਦੇਣ, ਉਹਨੂੰ ਅੱਗ ਲਾ ਦਿੱਤੀ।
ਹਾਂ। ਹਾਂ। ਜੀ। ਹਾਂ। ਅੱਛਾ, ਜਿਉਂਦੇ ਬੰਦੇ ਨੂੰ ਅੱਗ ਲਾਈ।
ਜਿਉਂਦੇ ਨੂੰ ਅੱਗ ਲਾਈ ਹੋਈ, ਉਹ ਵਿਚਾਰਾ ਤੜਫਦਾ ਸੀ।
ਹੂੰ।
ਉਹ ਕਹਿੰਦੇ ਵੈਂਚੋ ਸਰਦਾਰ ਕੈਸੇ ਨਾਚ ਕਰਤਾ ਹੈ।
ਅੱਛਾ।
ਉਹ ਕਹਿੰਦੇ ਸਰਦਾਰ ਜੀ ਦੇ ਵਹਿ ਚੋਂ ਕੈਸੇ ਨਾਚ ਕਰਤਾ, ਐਂ ਕਹਿੰਦੇ ਸਾਨੂੰ।
ਜੀ।
ਚੱਲ ਜੀ, ਉਹ ਫਿਰ ਮਰ ਗਿਆ।
ਹੂੰ।
ਮਰ ਗਿਆ, ਬੈਠੇ ਰਹੇ ਸੀ, ਸ਼ਾਮਾਂ ਹੋ ਗਈਆਂ।
ਜੀ।
ਸ਼ਾਮਾਂ ਹੋ ਗਈਆਂ, ਸ਼ਹਿਰ ਇੰਦੌਰ ਦਾ ਲਾਲ ਹੀ ਲਾਲ, ਟਾਇਰਾਂ ਦੇ ਟਰੱਕਾਂ ਦੇ ਪੜਾਕੇ ਪੈ ਰਹੇ ਨੇ।
ਅੱਛਾ। ਹੂੰ।
ਉੱਥੇ ਇੱਕ ਲੱਕੜ ਦਾ ਬਾਜ਼ਾਰ ਸੀ ਗੁਜਰਾਤੀਆਂ ਦਾ।
ਜੀ।
ਉਦੋਂ ਕਰੋੜਾਂ 'ਚ ਤੇ ਹੁਣ ਤਾਂ ਮਿਲੀਅਨ 'ਚ ਹੋਣਾ।
ਹੂੰ।
ਬਹੁਤ ਮਹਿੰਗਾ ਚੰਦਨ ਦਾ, ਆਮ ਜੋ ਮਤਲਬ ਲੱਕੜ ਲਾ ਲਾ ਤੂੰ, ਦਿੱਲੀ ਨਾਲੋਂ ਬੜਾ ਇੰਦੌਰ।
ਜੀ। ਹੂੰ। ਜੀ।
ਉਹਨੂੰ ਅੱਗ ਲਾਤੀ,
ਅੱਛਾ, ਬਾਜ਼ਾਰ ਨੂੰ ਅੱਗ ਲਾਤੀ।
ਸਭ ਉੱਥੇ ਲੁੱਟੇ ਜਾਂਦੇ ਸੀ, ਝੁੱਗੇ ਮਾਰ ਲੋਕ ਸੀ।
ਹੂੰ ਹੂੰ।
ਸਰਦਾਰ ਤਾਂ ਵੀ ਛੱਡੋ ਨਾ ਉਹਨੂੰ ਆਰਡਰ ਤੇ।
ਛੱਡੋ।
ਆਪਣੇ ਪੰਜਾਬੀਆਂ ਦੇ ਘਰਾਂ 'ਚ ਧੀਆਂ ਭੈਣਾਂ ਜੋ ਸਿਲਾਈ ਮਸ਼ੀਨ ਤੱਕ ਆ ਗਿਆ ਉਹਨਾਂ ਨੇ ਛੱਡਿਆ ਨਹੀਂ।
ਹੂੰ।
ਲੋਕਾਂ ਨੇ ਡਰਦੇ ਨਹੀਂ ਬੋਲੇ ਵੀ ਸਾਡੀਆਂ ਲੜਕੀਆਂ ਕਿੱਧਰ ਗਈਆਂ ਕਿੱਧਰ ਨਾ।
ਹੂੰ। ਸਹੀ, ਬਿਲਕੁਲ।
ਹਾਂ, ਉਹ ਫਿਰ ਇੱਕ ਉੱਧਰ ਦਾ ਉਹਦਾ ਤਾਂ ਇੱਕ ਹੋਟਲ ਵਾਲਾ ਹੁੰਦਾ ਸੀ ਪਰੇ, ਦਬਾਸ ਨਾਕਾ ਕਹਿੰਦੇ ਨੇ, ਗਵਾਲੀਅਰ ਨੂੰ ਰੋਡ ਜਾਂਦਾ ਆਗਰੇ ਨੂੰ।
ਅੱਛਾ ਜੀ। ਹੂੰ। ਜੀ।
ਉੱਥੇ ਪੰਜਾਬੀ ਦਾ ਹੋਟਲ ਸੀ ਉਹ।
ਹੂੰ।
ਉਹ ਦੇ ਕੋਲੇ ਉਸ ਟਾਈਮ 'ਚ ਅਸਲਾ ਸੀ ਬਾਰਾਂ ਬੋਰ।
ਹੂੰ।
ਉਹਦੇ ਹੋਟਲ ਨੂੰ ਆ ਵੜੀ ਪਬਲਿਕ।
ਅੱਛਾ।
ਉਹਦੇ ਇੱਕ ਬੇਟੀ ਸੀ ਕਿ ਤੇਰੇ ਵਰਗਾ ਮੁੰਡਾ ਸੀ ਜਵਾਨ, ਐਡੀ ਉਹ ਲੜਕੀ ਸੀ।
ਜੀ। ਹੂੰ।
ਉਹਨੇ ਭਾਈ ਵੀਹ ਪੱਚੀ ਕਾਰਤੂਸ ਹੋਣੇ ਵਿਚਾਰੇ ਕੋਲੇ, ਹੋਰ ਤਾਂ ਕਿੰਨੇ ਕੁ ਹੋਣੇ, ਮੰਨ ਕੇ ਪੰਦਰਾਂ ਹੀ ਹੋਣੇ, ਚੱਲ ਵੀਹ ਲਾ ਲਾ, ਇੰਨੇ ਕੇ ਬਾਰਾਂ ਬੋਰ ਕੱਢਦੀ ਹੈ, ਉਦੋਂ ਬਾਅਦ ਤਾਂ ਨਾਲ ਹੀ ਫਟ ਜਾਣੀ।
ਅੱਛਾ। ਹੂੰ। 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 ਹੂੰ।
ਉਹਨੇ ਪਬਲਿਕ ਆ ਗਈ, ਉਹਨੇ ਫਾਇਰ ਮਾਰਿਆ।
ਹੂੰ। ਸਿੱਧੀਆਂ ਮਾਰੀ।
ਹਾਂ ਸਿੱਧਾ ਫਿਰ ਹੋਰ ਕੀ,
ਹੂੰ। ਵੀ ਹੁਣ ਤਾਂ ਹੋਰ ਕੋਈ ਚਾਰਾ ਨਹੀਂ ਹੈ।
ਉਹਨੂੰ ਦੀਂਹਦਾ ਨਹੀਂ ਮੱਚਦਾ ਸ਼ਹਿਰ।
ਹੂੰ, ਅੱਛਾ।
ਤੇ ਸ਼ਰਾਬ ਦੇ ਡੱਕੇ ਹੋਏ ਠ- ਠੇਕਿਆਂ 'ਚ ਕਿਹੜਾ ਕੋਈ ਗੱਟਾ ਹੁੰਦਾ ਸੀ, ਸ਼ਰਾਬ ਆਮ ਪੀਂਦੇ ਲੋਕ ਉਹ।
ਹੂੰ। ਹੂੰ, ਬਿਲਕੁਲ।
ਭਈ ਮਾਰਤੇ ਉਹਨੇ ਬਹੁਤ ਫੱਟੜ ਕਰਤੇ, ਕੁਛ ਮਰ ਗਏ।
ਅੱਛਾ। ਹੂੰ।
ਫਿਰ ਉਹਨਾਂ ਦੇ ਮੁੰਡੇ ਤੇ ਗੋਲੀ ਮਾਰਤੀ
ਉਹ ਉਹ ਸਰਦਾਰ ਦੇ ਮੁੰਡੇ ਦੀ ਗੋਲੀ ਮਾਰੀ। ਅੱਛਾ। ਸਰਦਾਰ ਨੇ ਮਾਰੀ ਖੁਦ?
ਸਰਦਾਰ ਨੇ ਆਪਦੇ ਮੁੰਡੇ ਦੇ।
ਅੱਛਾ।
ਫਿਰ ਮਾਰਤੀ ਉਹਦੀ ਕੁੜੀ ਦੇ
ਆਪਦੇ ਹੱਥਾਂ ਨਾਲ ਗੋਲੀ।
ਆਪਦੇ ਹੱਥਾਂ ਨਾਲ। ਫਿਰ ਮਾਰਤੀ ਉਹਦੀ ਤੀਵੀਂ ਦੇ, ਫਿਰ ਆਪਦੇ ਮਰੀ
ਅੱਛਾ। ਵੀ ਭੀੜ ਦੇ ਹੱਥੀਂ ਨਾ ਕਿਤੇ ਚੜ੍ਹ ਜਾਣ।
ਵੀ ਮੇਰੀ ਇੱਜ਼ਤ ਨਾ।
ਇੱਜ਼ਤ ਨਾਲ।
ਫਿਰ ਉਹ ਭਾਈ ਆਪਦੇ ਦੇਖ ਲਾ ਮਾਰਤਾ ਉਹਨੇ ਇੱਜ਼ਤ ਪਿੱਛੇ।
ਹੂੰ।
ਫਿਰ ਭਰਾਵਾ ਅਸੀਂ ਮਤਲਬ ਉੱਥੋਂ ਫਿਰ ਆ ਜਾ ਤੂੰ ਉੱਥੇ ਨਾਲੇ ਤੋਂ, ਫਿਰ ਅਸੀਂ ਉੱਥੋਂ ਤੁਰ ਲਏ।
ਹੂੰ। ਤੁਸੀਂ ਫਿਰ ਕਦੋਂ ਕੁ ਨਿਕਲਦੇ ਹੋ ਨਾਲੇ ਤੋਂ ਇੱਥੋਂ?
ਅਸੀਂ ਉਹ ਨਾਲੇ ਤੋਂ ਸ਼ਾਮਾਂ ਨੂੰ ਨਿਕਲਦੇ ਹਾਂ, ਮੂੰਹ ਹਨੇਰਾ ਜਿਹਾ ਹੋ ਜਾਂਦਾ।
ਜਦੋਂ ਮੂੰਹ ਹਨੇਰਾ ਜਿਹਾ ਹੋ ਜਾਂਦਾ।
ਉੱਥੋਂ ਬੁਰਹਾਨਪੁਰ ਰੋਡ ਹੈ, ਉੱਧਰ ਨੂੰ ਹੋ ਜਾਂਦੇ ਅਸੀਂ।
ਹੂੰ। ਜੀ।
ਪਹਿਲਾਂ ਉਹ ਸੱਚ ਉਹਨਾਂ ਰਸਤੇ 'ਚ ਜਾਂਦੇ ਹਾਂ ਅਸੀਂ, ਕਲੋਨੀ ਜਿਹੀ 'ਚ, ਉਹ ਬਾਦੀ 'ਚ, ਉਹ 'ਚ ਪੰਜ ਜਵਾਕ ਉਹ ਖੇਡਦੇ ਤੇ ਹਨੇਰਾ ਜਿਹਾ ਹੋ ਰਿਹਾ ਸੀ ਆ ਕ੍ਰਿਕਟ।
ਹੂੰ। ਅੱਛਾ, ਬਿਲਕੁਲ।
ਉਹ ਸਾਲੇ ਮਗਰ ਪਏ ਸਾਡੇ ਵੀ ਸਰਦਾਰ ਆ ਗਏ, ਸਰਦਾਰ ਆ ਗਏ, ਵੀ ਭੱਜੇ ਫਿਰਦੇ ਨੇ।
ਅੱਛਾ। ਸਰਦਾਰ ਆ ਗਏ। ਹੂੰ।
ਹੁਣ ਦੂਆ ਤਾਂ ਕੌਣ ਭੱਜਦਾ ਸੀ?
ਹਾਂ, ਸਹੀ ਗੱਲ।
ਉਹ ਸਾਡੇ ਕੱਪੜੇ ਨਹੀਂ ਤੇ ਨਹੀਂ ਤੇ ਔਰ ਬਾਬਰੀਆਂ ਖਿਲ ਰਹੀਆਂ ਸੀ।
ਹੂੰ, ਹੂੰ, ਹੂੰ। ਹੂੰ।
ਉਹ ਤਾਂ ਕਿਹੜਾ ਚੂੜੇ ਜੜ ਤੇ ਰੋਡੇ ਸੀ, ਅਸੀਂ ਪਰਨੇ ਪਰਨੇ ਛੱਡ ਤੇ ਲਾ ਕੇ।
ਜੀ। ਹੂੰ।
ਉਹ ਭਾਈ ਉਹ ਤੋਂ ਭੱਜਦੇ ਸੀ।
ਹੂੰ।
ਚੱਲ ਅਸੀਂ ਰਾਣੇ ਤੋਂ ਜਵਾਕ ਤੇ ਹੁਣ ਸਾਨੂੰ ਤਾਂ ਮੌਤ ਦੀ ਜ਼ਿਆਦਾ ਆਪੇ ਸਪੀਡ ਬਣ ਗਈ।
ਅੱਛਾ। ਹਾਂ, ਸਹੀ ਗੱਲ।
ਤੇ ਕਿਤੇ ਘਰੇ ਵਗੇ ਮੁਸਲਮਾਨਾਂ ਦੇ ਸੀ, ਮੁਸਲਮਾਨ ਨੇ ਬਹੁਤ ਹੈਲਪ ਹੈਲਪ ਕਰੀ ਆ।
ਅੱਛਾ। ਹੂੰ।
ਉਹ ਮੁਸਲਮਾਨ ਬੁੜੀ ਕਹਿੰਦੀ ਇੱਧਰ ਆ ਸਰ ਜੀ, ਪਤਾ ਨਹੀਂ ਲੱਗਿਆ ਨਾ।
ਅੱਛਾ। ਹੂੰ।
ਅਸੀਂ ਉਹਨਾਂ ਦੇ ਘਰੇ ਪੈ ਗਏ। ਅਸੀਂ ਕਿਹਾ ਸਾਡੀ ਰਾਤ, ਕਹਿੰਦੇ ਰਾਤ ਤਾਂ ਨਹੀਂ ਮੈਂ ਕਟਾਉਂਦੀ ਤੁਹਾਨੂੰ, ਆ ਪਰੇ ਵਗ ਕਹਿੰਦੇ ਜਵਾਕਾਂ ਨੂੰ ਤੇ ਮੈਂ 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 ਮੈਨੂੰ ਫੂਕ ਦੇਣਗੇ ਮੇਰਾ ਘਰ ਜੇ ਪਤਾ ਲੱਗ ਗਿਆ।
ਅੱਛਾ। ਹੂੰ। ਹਾਂ। ਹੂੰ।
ਮੈਂ ਗੱਲ ਤਾਂ ਇਹਦੀ ਸਹੀ।
ਹੂੰ।
ਅਸੀਂ ਉਹਦੇ ਪੈਰ ਕਹਿੰਦੀ ਨਾ ਸਰਦਾਰ ਜੀ, ਮੈਂ ਇਹਨੂੰ ਪਾਪ ਹੋ ਨਾ ਅੱਲਾ ਦਾ ਵਾਸਤਾ।
ਹੂੰ। ਹੂੰ।
ਉੱਥੋਂ ਚਲੋ ਉਹਨੇ ਵਿਚਾਰੇ ਨੇ ਘੰਟਾ ਡੇਢ ਘੰਟਾ ਕਢਾ ਕੇ ਇੰਨੇ ਦਮ ਦਮ ਆ ਗਿਆ, ਸਾਨੂੰ ਪਾਣੀ ਪੂਣੀ ਪਿਆਇਆ।
ਹੂੰ, ਹੂੰ।
ਕਹਿੰਦੀ ਆਹ ਕੀ ਹੋ ਗਿਆ?
ਅੱਛਾ।
ਮੈਂ ਇਹ ਆ ਬੱਚੇ ਤਾਂ ਸਾਡਾ ਇਹਨੂੰ ਬਦਬੂ ਆਤੀ ਹੈ ਤੁਹਾਰੇ ਸੇ।
ਹੂੰ, ਹੂੰ।
ਮੈਂ ਬਦਬੂ ਸਾਨੂੰ ਤਾਂ ਨਹੀਂ ਆਉਂਦੀ ਤੇ ਅਸੀਂ ਗੰਦੇ ਨਾਲੇ 'ਚ ਵੜੇ ਰਹੇ ਮਾਂ, ਉੱਥੇ ਸਾਡੇ ਮਗਰ ਪਬਲਿਕ ਪਈ।
ਹੂੰ। ਹੂੰ। ਜੀ।
ਉੱਥੋਂ ਅਸੀਂ ਵਗੇ ਐਂ ਲਵੇ ਬ੍ਰਹਮਪੁਰ ਰੋਡ ਆ, ਸਾਡੀਆਂ ਗੱਡੀਆਂ ਖੜੀਆਂ ਟਰਾਂਸਪੋਰਟ ਨਗਰ, ਬਾਰਾਂ ਦੀ ਟਰਾਂਸਪੋਰਟ ਨਗਰ।
ਹੂੰ।
ਉਹ ਬ੍ਰਹਮਪੁਰ ਰੋਡ ਤੇ ਗੱਡੀਆਂ ਖੜੀਆਂ ਨੇ, ਲਾਈਨ ਲੱਗੀ,
ਜੀ।
ਬਾਬੇ ਦੀਆਂ ਫੋਟੋਆਂ, ਬੋਰਡ ਕੋਈ ਤਾਰ ਰਹੇ, ਉਹਦੇ ਕਰਕੇ ਪਤਾ ਲੱਗ ਗਿਆ।
ਹੂੰ।
ਪਤਾ ਕਾਹਨੂੰ ਲੱਗੇ ਬਿਨਾਂ ਰਹਿੰਦਾ।
ਹੂੰ, ਵੀ ਪੰਜਾਬੀ ਨੇ ਪਤਾ ਲੱਗ ਗਿਆ।
ਪੰਜਾਬੀ ਨੇ ਪੰਜਾਬੀ ਗੱਡੀ ਨਹੀਂ ਰਲਦੀ।
ਹੂੰ, ਹੂੰ, ਸਹੀ ਗੱਲ।
ਹਾਂ, ਉਹਨਾਂ ਨੂੰ ਅੱਗ ਲਾ ਦਿੱਤੀ,
ਅੱਛਾ।
ਉਹਨਾਂ ਨੂੰ ਅੱਗ ਲਾਤੀ ਮਾਂ ਤੇ ਹੁਣ ਨਹੀਂ, ਬਾਅਦ ਚ ਨਹੀਂ ਬਚਦੇ।
ਹੂੰ।
ਚੱਲ ਜੀ, ਅਸੀਂ ਖਦਾਨਾਂ ਚ ਵੜ ਗਏ।
ਅੱਛਾ।
ਉੱਥੇ ਕਹੋ ਪਿੰਡ ਦਾ ਜਿਹੜਾ ਬਾਰਡਰ ਸੀ ਕੱਖ, ਉਹ ਮਾਮਾ ਕਹਿੰਦਾ ਨੇ ਉੱਧਰ ਬੁੜੇ ਜਿਹੇ।
ਹੂੰ। ਹੂੰ।
ਉਹ ਮੇਰੇ ਨਾਲ ਦਾ ਕਹਿੰਦਾ, ਉਹ ਬੀੜੀ ਸਿਗਰਟ ਪੀਂਦਾ, ਕਹਿੰਦਾ ਮਾਮਾ ਬੀੜੀ ਪਿਲਾ।
ਅੱਛਾ।
ਕਹਿੰਦਾ ਸਾਲਿਆ ਤਾਂ ਮੈਂ ਬੀੜੀ ਪੀਣਾ, ਇਹਨੂੰ ਐ ਵੀ ਚੱਲ ਇਹ ਇਹ ਸਰਦਾਰ ਨਹੀਂ ਹੈਗੇ।
ਹਾਂ, ਵੀ ਸ਼ੱਕ ਨਹੀਂ ਹੋਊਗਾ।
ਹਾਂ, ਉਹਨੇ ਬੀੜੀ ਪਿਲਾ ਦੀ। ਕਿਆ ਹੋ ਗਿਆ ਇਹ, ਕਿਆ ਹੋ ਗਿਆ? ਕਹਿੰਦਾ ਉਹ ਹਿੰਦੀ ਹਿੰਦੀ ਬੋਲਦੇ ਤੇ ਸੀ ਜੇ ਜੀ ਆਉਂਦੀ ਸੀ।
ਹੂੰ। ਹੂੰ।
ਉਹ ਕਹਿੰਦਾ ਬਹਿਨ ਜੋ ਪਤਾ ਨਹੀਂ ਸਰਦਾਰਾਂ ਨੇ ਸਾਲੇ ਨੇ ਕਿਆ ਕਰ ਦਿਆ।
ਅੱਛਾ।
ਹਾਂ ਚੱਲ ਮਾਂ ਐ ਕਿਹਾ ਵੀ ਨਹੀਂ ਜਾਂਦਾ।
ਹੂੰ।
ਇੰਨੀ ਕੁ ਗੱਲ ਉਹਨੇ ਕਿ ਮੈਂ ਸਾਲਿਆ ਜ਼ਿਆਦੇ ਮੈਂ ਵਿਰੁੱਧ ਬੋਲ ਭੈਣ ਚੋਦ ਮਰ ਜਾਂਗੇ ਮਰ ਜਾਂਗੇ।
ਹਾਂ, ਸਹੀ ਗੱਲ ਆ।
ਹਾਂ ਮਾਂ ਕਰਿਆ ਤਾਂ ਮੈਂ ਆਪਣੇ ਗੁਰੂ ਵਾਸਤੇ ਆ।
ਹਾਂ।
ਉੱਥੇ ਫਿਰ ਅਸੀਂ ਟਰਾਂਸਪੋਰਟ ਨਾ ਕਰਵਾ ਕੇ ਜਾਂਦੇ, ਅੰਧੇਰਾ ਹੋ ਜਾਣਾ ਬਹੁਤ।
ਅੱਛਾ। ਜੀ।
ਉੱਥੇ ਸਾਡਾ ਬੰਦਾ ਬੈਠਾ ਹੁੰਦਾ ਪੰਜਾਬੀ ਗੱਡੀਆਂ ਚੋਂ, ਉਦੋਂ ਹਥਿਆਰ ਹਥੂਰ ਇੰਨੇ ਟਾਈਮ ਕਿਸੇ ਨੇ ਮਾੜਾ ਦੇਖਿਆ ਨਹੀਂ।
ਹੂੰ।
ਜਦ ਤਾਂ ਕਹਿੰਦੇ ਹੱਲਿਆਂ ਵੇਲੇ ਸੰਤਾਲੀ ਚ ਆਇਆ ਟਾਈਮ ਮਾੜਾ
ਜੀ। ਹੂੰ, ਚੁਰਾਸੀ।
ਚੁਰਾਸੀ ਚ।
ਹੂੰ।
ਉਦੋਂ ਚੁਰਾਸੀ ਚ ਤਾਂ ਦਿੱਲੀ ਨਾ, ਚੁਰਾਸੀ ਚ ਤਾਂ ਪੂਰੇ ਅੰਮ੍ਰਿਤਸਰ ਹੀ ਹੋਇਆ।
ਹੂੰ। ਹੂੰ।
ਉਹ ਤੋਂ ਬਾਅਦ ਬਾਈ ਅਸੀਂ ਉੱਥੇ ਆ ਕੇ ਟਰਾਂਸਪੋਰਟ ਨਗਰ, ਉੱਥੇ ਸਾਨੂੰ ਬੰਦਾ ਸਾਡਾ ਡਿੱਕੀ ਜਾਵੇ।
ਅੱਛਾ ਜੀ। ਹੂੰ।
ਉਹ ਕਹਿੰਦਾ ਵੀ ਸਾਡੇ ਯਾਰ ਬੰਦੇ ਗਏ ਹੋਏ ਮਰ ਗਏ, ਪਤਾ ਹੁੰਦਾ ਹੀ ਹੈ।
ਅੱਛਾ। ਹੂੰ।
ਇੰਨੇ ਅਸੀਂ ਗਏ, ਉਹ ਕਹਿੰਦੇ ਕਿਹੜੇ ਹੋਣਾ ਜੀ, ਫਲਾਣੀ ਗੱਡੀ ਵਾਲੇ।
ਹੂੰ।
ਕਹਿੰਦੇ ਵੀ ਤੁਹਾਡਾ ਬੰਦਾ ਰੋਣ ਲੱਗ ਰਿਹਾ।
ਅੱਛਾ।
ਅਸੀਂ ਬਾਗੇ ਗਏ ਹੋਏ ਵੀ ਕਿਵੇਂ ਆ, ਬਚ ਗਏ ਸੀ ਕਿ ਬਚ ਗਏ ਸੀ?
ਹੂੰ। ਹੂੰ।
ਬਈ ਨਾ ਨਾ ਉੱਥੇ ਕਿਹੜਾ ਪਾਣੀ ਦਾ ਕੋਲ ਅੰਦਰ ਨਹੀਂ ਲੰਘਦਾ ਸੀ ਚਮਚਾ।
ਹਾਂ। ਹੂੰ।
ਨੀਂਦ ਕਿਹਨੂੰ ਆਉਂਦੀ ਸੀ? ਸਾਰੀ ਰਾਤ ਦੁਨੀਆ ਬੈਠੀ ਰਹੀ।
ਹੂੰ।
ਅੱਗਾਂ ਲੱਗ ਰਹੀਆਂ ਨੇ ਸ਼ਹਿਰ 'ਚ, ਮੱਚ ਰਿਹਾ ਲਾਲ ਜਿਵੇਂ ਕਣਕਾਂ ਜੀਰੀਆਂ ਵੇਲੇ ਮੱਚਿਆ ਕਰਦਾ ਹੋਇਆ।
ਹੂੰ। ਜੀ।
ਐ ਚੜਿਆ, ਨਹਾਏ ਧੋਏ, ਫਿਰ ਤੜਕੇ ਮੁਸ਼ਕ ਆਉਣ ਲੱਗੀ ਸਾਨੂੰ ਆਪਦੇ ਆਪ 'ਚ।
ਆਪਦੇ ਆਪ ਚੋਂ। ਹੂੰ।
ਤੜਕੇ ਨਹਾਏ ਧੋਏ ਅਸੀਂ, ਕੱਪੜੇ ਪਜਾਮੇ ਤੇ ਕੱਪੜੇ ਤੇ ਕਰ ਲਏ, ਕਮੀਜ਼ ਤਾਂ ਤੇ ਸੱਟ ਤੇ।
ਹੂੰ। ਹੂੰ। ਜੀ।
ਫਿਰ ਦੋ ਦਿਨ ਰਹੇ ਵੀ ਠੰਡੀ ਹੋ ਜਾਂਦਾ।
ਹੂੰ।
ਜਦ ਅਸੀਂ ਉੱਥੇ ਉਹਦੇ ਥੱਲੇ ਤੇ ਪੁਲ ਥੱਲੇ
ਹੂੰ।
ਅਸੀਂ ਕਿਹਾ ਬਾਬਾ ਅੰਮ੍ਰਿਤਸਰ ਵਾਲਿਆ, ਜਿਉਂਦੇ ਰਹੇ ਤੇਰੀਆਂ ਮਾਂ।
ਹੂੰ। ਹੂੰ।
ਉਹ ਕਹਿੰਦੇ ਵੀ ਗੱਡੀ ਅੰਮ੍ਰਿਤਸਰ ਦੀ ਪਾਈ ਸਾਨੂੰ।
ਅੱਛਾ।
ਕੁਦਰਤੀ ਦੇਖ ਲਾ ਕਿੱਡਾ ਮਿਹਰ ਭਲਾ ਹੋਈ।
ਹਾਂ।
ਅੰਮ੍ਰਿਤਸਰ ਦਾ ਸੀ ਡੀਓ ਸੀ ਜਿਹਾ ਭਰ ਲਿਆ।
ਹੂੰ।
ਉੱਥੋਂ ਚੱਲਦੇ ਹਾਂ ਅਸੀਂ ਇੰਦੌਰ ਗੱਡੀਆਂ ਲੈ।
ਜੀ।
ਕਸੇਲ ਵਾਲੇ ਦਾ ਦੋ ਭਰਾ ਹੁੰਦੇ ਸੀ,
ਹੂੰ।
ਉਹ ਤਰਲੋਚਨ ਤੇ ਸਤਨਾਮ।
ਜੀ।
ਉਹ ਬੜਾ ਪੜ੍ਹਿਆ ਲਿਖਿਆ ਸੀ, ਚਾਦਰਾ ਪਾਉਂਦਾ ਚਿੱਟਾ ਤੇ ਕੁੜਤਾ ਚਾਦਰਾ ਹੁੰਦਾ, ਪੱਗ ਬੰਨ੍ਹ ਕੇ ਰੱਖਦਾ।
ਹੂੰ। ਹੂੰ।
ਉਹਨਾਂ ਨੇ ਕਦੇ ਹੋਟਲ ਤੇ ਚਾਹ ਨਹੀਂ ਪੀਤੀ ਸੀ, ਨਸ਼ਾ ਤਾਂ ਦੂਰ ਦੀ ਗੱਲ ਹੈ।
ਅੱਛਾ। ਹੂੰ।
ਉਹ ਸਾਡੇ ਨਾਲ ਰਸਤੇ 'ਚ ਕਾਨਵਾਈ ਲੱਗੀ ਗੱਡੀ, ਜਿੱਥੇ ਉਦੋਂ ਬੈਠੀਆਂ ਹੁੰਦੀਆਂ ਪੰਜ ਦਸ ਰੁਪਏ ਦੀ ਚੁੰਗੀ ਸ਼ਹਿਰ ਦੀ ਪਿੰਡ ਦੀ ਕੱਟਿਆ ਕਰਦੀ, ਆਪਣੇ ਘੱਗੇ ਵੀ ਲੱਗੀ ਸੀ ਉਦੋਂ।
ਹੂੰ ਹੂੰ ਹੂੰ।
ਉਦੋਂ ਬਾਹਰ ਹੁੰਦੀਆਂ ਨੇ ਐਮਪੀ ਰਾਜਸਥਾਨ 'ਚ, ਜਿੱਥੇ ਚੁੰਗੀ ਕਟਾਉਣ ਜਾਇਆ ਕਰੀ ਉਹ ਗਾਲਾਂ ਕੱਢਿਆ ਕਰ
ਜੀ। ਅੱਛਾ, ਸਰਦਾਰਾਂ ਨੂੰ ਦੇਖ ਕੇ।
ਸਰਦਾਰਾਂ ਦੇ ਤੇ ਪੁਲਿਸ ਵਾਲੇ, ਤੇ ਜਿੱਥੇ ਜਾ ਕੇ ਸਾਨੂੰ ਜੈਪੁਰ ਆਰਟੀਓ ਮਿਲ ਗਿਆ,
ਹੂੰ। ਅੱਛਾ।
ਗਾਲਾਂ ਕੱਢਿਓ
ਹੂੰ।
ਉਹਨੂੰ ਤਰਲੋਚਨ ਸਿੰਘ ਨੂੰ। ਉਹ ਸਾਡਾ ਬੰਦਾ ਵੀ ਲੱਗ ਗਿਆ।
ਹੂੰ।
ਉਹ ਤਰਲੋਚਨ ਨੇ ਚਾਦਰਾ ਕੁੜਤਾ ਪਾਇਆ, ਜਵਾਨ ਭਾਊ
ਹੂੰ।
ਲਾਲ ਪਿਆ ਸੀ ਉਹ।
ਹੂੰ।
ਉਹ ਕਹਿੰਦਾ ਵੀ ਅਸੀਂ ਨਹੀਂ ਮਾਰਿਆ ਇੰਦਰਾ, ਤੂੰ ਸਾਨੂੰ ਗਾਲ ਨਾ ਕੱਢ, ਭੈਣਾਂ ਦੀਆਂ ਅਸ ਮੈਂ ਤੇਥੋਂ ਵੱਡਾ ਹਾਂ।
ਹੂੰ। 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 ਜੀ।
ਤੇ ਉਹ ਗਾਲਾਂ ਉਹ ਕਹਿੰਦਾ ਵੀ ਤੁਸੀਂ ਵਗ ਜਾਓ ਜੀ ਕੋਲ।
ਅੱਛਾ।
ਅਸੀਂ ਨਿਆਣੇ ਸੀ ਰੋਟੇ ਰੋਟੇ ਤੇ ਵੀ ਸਾਨੂੰ ਕੁਛ ਕਹਿਣਗੇ, ਕੋਈ ਗੱਲ ਨਹੀਂ।
ਹੂੰ। ਹੂੰ।
ਉਹ ਗਾਲਾਂ ਕੱਢੇ ਬਾਈ, ਉਹ ਅਸੀਂ ਆ ਗਏ। ਉਹ ਕਹਿੰਦਾ ਬੰਦ ਕਰਨੀ ਬੰਦ ਕਰਦੇ, ਜੁਰਮਾਨਾ ਕਰਨਾ ਕਰਦੇ ਤੂੰ, ਗਾਲ ਬੰਦ ਕਰ।
ਹੂੰ। ਵੀ ਗਾਲਾਂ ਨਾ ਕੱਢ।
ਹਾਂ, ਉਹਨੇ ਭਰਾਵਾ ਗੱਡੀਆਂ ਬੰਦ ਕਰਤੀਆਂ।
ਹੂੰ।
ਗੱਡੀਆਂ ਬੰਦ ਕਰੀਆਂ। ਬਾਗੁਰ ਇੱਕ ਹੋਟਲ ਵਾਲਾ ਸੀ, ਉਹ ਜੇ ਖੜਦੇ ਖੁੜਦੇ ਉਹਨੇ ਲੈ ਦੇ ਕੇ ਚਾਰ ਰੁਪਈਏ ਸਾਡੀਆਂ ਗੱਡੀਆਂ ਛਡਾ ਦਿੱਤੀਆਂ।
ਹੂੰ। ਅੱਛਾ।
ਉੱਥੋਂ ਆ ਗਏ ਅਸੀਂ।
ਹੂੰ।
ਹਰਿਆਣੇ ਤੱਕ ਗੱਡੀਆਂ ਸੜੀਆਂ ਹੁੰਦੀਆਂ ਰਸਤੇ 'ਚ, ਬਹੁਤ ਲਾਈਨਾਂ ਲੱਗੀਆਂ ਪਈਆਂ ਸੀ ਹਰਿਆਣੇ 'ਚ।
ਅੱਛਾ। ਹੂੰ।
ਫਿਰ ਮਾੜੇ ਜਿਹਾ ਸਾਹ ਆਇਆ ਸਾਨੂੰ, ਫਿਰ ਅਸੀਂ ਪਿੰਡ ਆ ਗਏ।
ਹੂੰ।
ਫਿਰ ਅਸੀਂ ਅੰਮ੍ਰਿਤਸਰ ਬਾਬੇ ਦੇ ਮਾਲ ਤੇ ਉੱਥੇ ਸੁੱਖ ਦੇ ਪਏ।
ਹੂੰ। ਸੁੱਖ ਦੇ ਪਿਆ।
ਤੇ
ਉਸ ਤੋਂ ਬਾਅਦ ਵੀ ਫਿਰ ਚੱਲਦਾ ਰਿਹਾ ਇਹ ਜਿਹੜਾ ਅੱਗ ਲਾਉਣੀ ਆ ਜਾਂ ਸ਼ਹਿਰ ਨੂੰ, ਕਿੰਨਾ ਕੁ ਟਾਈਮ ਚੱਲਦਾ ਰਿਹਾ ਫਿਰ ਤੁਹਾਡੇ ਨਾਲ?
ਇਹ ਤਾਂ ਅਸਲ ਤਾਂ ਚਾਰ ਕੁ ਦਿਨ ਹੀ ਚੱਲਿਆ।
ਚਾਰ ਦਿਨ ਚੱਲਿਆ।
ਹਾਂ, ਸਾਰੇ ਕਿਤੇ ਦਿੱਲੀ 'ਚ ਵੀ, ਇੰਦੌਰ 'ਚ ਵੀ, ਮਤਲਬ ਬੰਬੇ 'ਚ ਵੀ ਚੱਲਿਆ।
ਹੂੰ। ਹੂੰ।
ਜ਼ਿਆਦੇ ਦਿੱਲੀ ਤੇ ਇੰਦੌਰ ਹੀ ਜ਼ਿਆਦਾ ਕੰਮ ਹੋਏ ਸੀ, ਪੰਜਾਬੀਆਂ ਦਾ ਕੱਢ ਗਿਆ ਸੀ।
ਹੂੰ।
ਹੁਣ ਤਾਂ ਬੰਬੇ ਵੀ ਸੀ, ਬੰਬੇ ਘੱਟ।
ਜੀ।
ਹੁਣ ਤਾਂ ਉਦੋਂ ਅਸਲਾ ਨਹੀਂ ਸੀ ਲੋਕਾਂ ਕੋਲ, ਹੁਣ ਤਾਂ ਅਸਲਾ, ਹੁਣ ਤਾਂ ਲਾਈਨਾਂ ਲਾ ਦੇਣਗੇ ਪੰਜਾਬੀ।
ਹੂੰ। ਹੂੰ।
ਉਦੋਂ ਇੱਕਾ ਵੀ ਨਹੀਂ ਸੀ ਪੰਜਾਬੀਆਂ ਦਾ, ਹੁਣ ਇੱਕ ਹੈ।
ਇੱਕ ਨਹੀਂ।
ਹੁਣ ਉਦੋਂ ਛਿੱਤਰ ਪਿਆ ਕਰਕੇ ਸਮਝ ਆ ਗਈ ਸਾਰਿਆਂ ਨੂੰ ਡਾਂਗ ਫਿਰੀ।
ਹੂੰ। ਜੀ।
ਹਾਂ, ਹੋਰ ਦੱਸੋ।
ਫਿਰ ਹੁਣ ਵੀ ਚੀਜ਼ਾਂ ਤਾਂ ਯਾਦ ਤਾਂ ਆਉਂਦੀਆਂ, ਤੁਸੀਂ ਵੈਸੇ ਹੀ ਭਾਵੁਕ ਹੋ ਗਏ ਗੱਲਾਂ ਕਰਦੇ ਕਰਦੇ ਹਨਾ। ਯਾਦ ਕਰਕੇ ਉਹ ਚੀਜ਼ਾਂ, ਜਿਹੜਾ ਉਸ ਚੀਜ਼ ਚੋਂ ਨਿਕਲਣਾ ਹਨਾ, ਜਿਵੇਂ ਇੱਕ ਮੌਤ ਦੇ ਮੂੰਹ ਚੋਂ ਬਾਹਰ ਆਉਣਾ, ਤੁਸੀਂ ਨਾਲੇ ਦੇ ਵਿੱਚ ਵੀ ਰਹੇ।
ਹਾਂ ਹਾਂ ਹਾਂ, ਉਹ ਤਾਂ ਬਈ ਬਹੁਤ ਮਾੜਾ ਟਾਈਮ ਸੀ ਉਸ ਟਾਈਮ ਤਾਂ।
ਹੂੰ।
ਹੁਣ ਮਿੰਟ ਚਲੋ ਇਕੱਠੇ ਹੋ ਜਾਣਾ ਜੇ ਕੋਈ ਗੱਲਬਾਤ ਹੋ ਜਾਏ। ਉਹ ਤੋਂ ਬਾਅਦ ਹੁੰਦੀਆਂ ਰਹੀਆਂ ਨੇ।
ਹੂੰ।
ਅੰਬਾਲੇ ਬੱਸ ਚੋਂ ਲਾ ਕੇ ਬੰਦੇ ਮਾਰ ਸਾੜਤੇ ਸੀ, ਘਰ ਮਾਰਤੇ ਸੀ, ਹੜਕ ਪਈਆਂ ਨੇ।
ਅੱਛਾ। ਹੂੰ।
ਮਾਰੇ ਤਾਂ ਸਰਕਾਰ ਨਹੀਂ ਹੋਣੇ ਉਦੋਂ ਉਦੋਂ ਫਿਰ ਮਿੰਟ 'ਚ ਇਕੱਠੇ ਹੋ ਗਏ ਲੋਕੀ।
ਹੂੰ। ਅੱਛਾ।
ਹਾਂ
ਕਿਸਮ ਨੂੰ ਤਾਂ ਚੰਗੇ ਕਿਸਮਤ ਨੂੰ ਤਾਂ ਚੰਗੀ ਮੰਨਦੇ ਹੋ ਤੁਸੀਂ ਵੀ ਤੁਹਾਡੀ ਕਿਸਮਤ ਲਿਖੀ ਹੋਈ ਸੀ ਹਨਾ, ਜਿਹੜਾ
ਹਾਂ, ਬਹੁਤ ਜ਼ਿਆਦਾ।
ਵਧੀ ਹੋਈ ਸੀ ਤੁਹਾਡੀ।
ਹਾਂ, ਵਾਧੂ।
ਫਿਰ ਉਹ ਤੋਂ ਬਾਅਦ ਵੀ ਜਾਂਦੇ ਰਹੇ ਹੋ ਟਰੱਕ ਲੈ?
ਹਾਂ ਹਾਂ, ਜਾਂਦੇ ਰਹੇ ਹਾਂ। ਸਤਾਰਾਂ ਤੱਕ ਗੱਡੀਆਂ ਰੱਖੀਆਂ ਨੇ ਮੈਂ, ਸੋਲਾਂ ਸਤਾਰਾਂ ਚ ਵੇਚੀ ਆ ਗੱਡੀ।
ਹੂੰ। ਹੂੰ।
ਉੱਧਰ ਹੈਦਰਾਬਾਦ ਬੰਗਲੌਰ ਤੋਂ ਚਲਾਉਂਦਾ ਰਿਹਾ।
ਫਿਰ ਤਾਂ ਨਹੀਂ ਕਿਤੇ ਇਦਾਂ ਦਾ ਮਾਹੌਲ ਕੁਛ ਗੱਲਬਾਤ ਹੋਈ?
ਨਾ ਫੇਰ ਨਾ, ਫੇਰ ਕਦੇ ਫਿਰ ਤਾਂ ਬਾਬੇ ਦੀ ਕਿਰਪਾ। ਫਿਰ ਲੋਕਾਂ ਨੂੰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਸਾਨੂੰ ਨਹੀਂ ਬਖਸ਼ਦੇ।
ਜੀ।
ਫਿਰ ਆਪਣੇ ਲੋਕਾਂ ਨੂੰ ਵੀ ਅਕਲ ਆ ਗਈ ਵੀ ਕੋਈ ਮਾੜਾ ਮੋਟਾ ਰੱਖੋ ਕਿਰਪਾਨ ਕਿਰਪੂਨ ਐਰਾ ਵਗੈਰਾ।
ਹੂੰ। ਵੈਸੇ ਮੰਡੀਰੇ ਸੀ ਜਾਂ ਕੋਈ ਮਤਲਬ ਸਰਕਾਰ ਦੀ ਕ੍ਰੀਏਟ ਕੀਤੇ ਹੋਏ ਸੀ ਲੋਕ?
ਸਰਕਾਰ ਦੇ ਬੰਦੇ, ਸਰਕਾਰ ਨੇ ਆਰਡਰ ਤੇ ਸਰਕਾਰ ਦੇ।
ਸਰਕਾਰ।
ਹਾਂ, ਪੰਜਾਬੀ ਸਰਦਾਰ ਨਹੀਂ, ਪੰਜਾਬੀ ਸਰਦਾਰ ਔਰ ਪੰਜਾਬੀ ਇੱਕੋ ਗੱਲ ਹੈ।
ਅੱਛਾ, ਵੀ ਜਿੱਥੇ ਸਰਦਾਰ। ਹੂੰ। ਪੰਜਾਬੀ। ਹੂੰ। ਹੂੰ, ਜੀ।
ਹਾਂ, ਆਹ ਜਿਹੜੇ ਝੱਗੀ ਮਾਰ ਜੇ ਲੋਕ ਹੁੰਦੇ ਨੇ, ਇਹ ਉਹਨਾਂ ਦਾ ਸ਼ਹਿਰ ਹੀ ਬਹੁਤ ਹੈ।
ਹੂੰ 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 ਹੂੰ।
ਬਾਕੀ ਬੜੇ ਲੋਕਾਂ ਨੇ ਤਾਂ, ਲੀਡਰਾਂ ਨੇ।
ਜੀ।
ਹਾਂ, ਇਹਦੇ ਨਾਲ
ਤਕਰੀਬਨ ਕਿੰਨੇ ਕੁ ਪੰਜਾਬੀਆਂ ਦਾ ਨੁਕਸਾਨ ਹੋਇਆ ਹੋਣਾ ਉਦੋਂ?
ਬਹੁਤ ਜ਼ਿਆਦਾ ਕੋਈ ਕਰਮ ਵਾਲਾ ਬਚ ਗਿਆ।
ਹੂੰ। ਹਾਂ।
ਲੋਕਾਂ ਦੇ ਘਰ ਹੋਏ, ਸਿਲਾਈ ਮਸ਼ੀਨਾਂ ਤੱਕ ਨਹੀਂ ਛੱਡੀਆਂ ਲੋਕਾਂ ਨੇ, ਭਾਂਡੇ ਨਹੀਂ ਛੱਡੇ।
ਅੱਛਾ। ਹੂੰ।
ਐ ਕੁਛ ਰਹਿ ਵੀ ਗਏ, ਬੀਜ ਮਾਰਤਾ।
ਜੀ।
ਹਾਂ, ਕੁਛ ਬਚ ਵੀ ਗਏ।
ਹੂੰ।
ਜਿੱਧਰ ਪੰਜਾਬੀਆਂ ਦਾ ਜ਼ੋਰ ਪੈਂਦਾ ਸੀ, ਉੱਧਰ ਘੱਟ ਜਾਂਦੇ ਸੀ।
ਜੀ।
ਐਨੇ ਤਾਂ ਉਹ ਵੀ ਨਹੀਂ ਲੋਕ ਤੇ।
ਹੂੰ। ਇੱਕ ਜਿਵੇਂ ਮੰਡੀਰ ਇਕੱਠੀ ਹੋ ਜਾਂਦੀ ਹੈ।
ਹਾਂ, ਮੰਡੀਰ ਇਕੱਠੀ, ਬਾਕੀ ਲੀਡਰਾਂ ਦੇ ਚਮਚੇ।
ਹੂੰ।
ਬਸ।
ਧੰਨਵਾਦ ਬਾਪੂ ਜੀ, ਤੁਸੀਂ ਸਮਾਂ ਦਿੱਤਾ ਸਾਨੂੰ।
ਠੀਕ, ਓਕੇ ਬਾਈ।
ਸੋ ਗੱਲਬਾਤ ਕਰ ਰਹੇ ਸੀ ਅੱਜ ਆਪਾਂ ਚੁਰਾਸੀ ਨੂੰ ਲੈ ਕੇ, ਜਿਹੜੇ ਇਹ ਸਾਡੇ ਮੇਰੇ ਦੋਸਤ ਦੇ ਬਾਪੂ ਜੀ ਸਨ, ਜਿਹਨਾਂ ਨੇ ਦੱਸਿਆ ਕਿ ਕਿਵੇਂ ਜਿਹੜਾ ਇੰਦੌਰ ਦਿੱਲੀ ਦੇ ਹਾਲਾਤ ਸਨ ਤੇ ਉਸ ਸਮੇਂ ਦੇ ਵਿੱਚ ਕਿਵੇਂ ਜਿਹੜਾ ਜਾਨ ਬਚਾ ਕੇ ਇੱਕ ਨਾਲੇ ਦੇ ਵਿੱਚ ਜਿਹੜਾ ਉਹ ਤੋਂ ਬਾਅਦ ਫਿਰ ਅੰਮ੍ਰਿਤਸਰ ਦੀ ਗੱਡੀ ਭਰਦੇ ਨੇ ਤੇ ਕਿਵੇਂ ਜਿਹੜੇ ਉਸ ਹਾਲਾਤਾਂ ਦੇ ਵਿੱਚੋਂ ਅੱਜ ਵੀ ਭਾਵੁਕ ਹੋ ਜਾਂਦੇ ਨੇ ਚੀਜ਼ਾਂ ਕਰਦੇ, ਗੱਲਾਂ ਬਾਤਾਂ ਕਰਦੇ। ਹੋਰ ਵੀ ਅਸੀਂ ਇੱਦਾਂ ਦੇ ਇਨਸਾਨਾਂ ਦੇ ਨਾਲ ਜਿਨ੍ਹਾਂ ਨੇ ਜਿਨ੍ਹਾਂ ਦੀ ਸਮਾਜ ਦੇ ਵਿੱਚ ਕੋਈ ਦੇਣ ਆ ਜਾਂ ਫਿਰ ਇੱਦਾਂ ਦੀਆਂ ਗੱਲਾਂ ਬਾਤਾਂ ਉਹਨਾਂ ਦੇ ਨਾਲ ਬੀਤੀਆਂ ਨੇ, ਉਹਨਾਂ ਨੂੰ ਅਸੀਂ ਅੱਗੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਦੋਸਤੋ।